ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਇਹ ਖਬਰ ਸ੍ਰੀ ਆਨੰਦਪੁਰ ਸਾਹਿਬ ਤੋਂ ਹੈ। ਖਾਲਸੇ ਦੇ ਕੌਮੀ ਤਿਉਹਾਰ ਤੇ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ। ਦੂਰ ਦਰਾਡੇ ਤੋਂ ਸੰਗਤਾਂ ਦੀ ਭੀੜ ਸ੍ਰੀ ਆਨੰਦਪੁਰ ਸਾਹਿਬ ਵਿਖੇ ਦੇਖਣ ਨੂੰ ਮਿਲ ਰਹੀ ਹੈ। ਹੋਲਾ ਮਹੱਲਾ ਤਾਂ ਹਾਲੇ ਦਸ ਮਾਰਚ ਤੋਂ ਸ਼ੁਰੂ ਹੋ ਰਿਹਾ ਹੈ। ਐਸਜੀਪੀਸੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਹੁੱਲੜਬਾਜ਼ੀ ਕਰਦਿਆਂ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਡੀਸੀ ਰੂਪਨਗਰ, ਐਸਐਸਪੀ ਰੂਪਨਗਰ ਤੇ ਐਸਡੀਐਮ ਸ੍ਰੀ ਆਨੰਦਪੁਰ ਸਾਹਿਬ ਵੱਲੋਂ ਸਖਤ ਕਦਮ ਚੁੱਕਣੇ ਪਏ। ਟਰੈਕਟਰਾਂ ਤੇ ਜ਼ਿਆਦਾ ਆਵਾਜ਼ ਵਿੱਚ ਡੀਜੇ ਲਗਾਏ ਜਾਂਦੇ, ਪਰ ਹੁਣ ਪ੍ਰਸ਼ਾਸਨ ਦੀ ਸਖਤੀ ਨਾਲ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਵਾਰ ਪੁਲਿਸ ਦੀ ਨਫਰੀ ਵਿੱਚ ਵੀ ਵਾਧਾ ਕੀਤਾ ਹੈ। ਦੇਖੋ News Prime ਲਈ ਸ੍ਰੀ ਆਨੰਦਪੁਰ ਸਾਹਿਬ ਤੋਂ ਭੁਪਿੰਦਰ ਲਾਡੀ ਦੀ ਇਹ ਰਿਪੋਰਟ।
ਪ੍ਰਸ਼ਾਸਨ ਬਿਲਕੁਲ ਸੌ ਪਰਸੈਂਟ ਗੀਅਰਡ ਅਪ ਹੈ। ਮੇਰੇ ਨਾਲ ਐਸਐਸਪੀ ਸਾਹਿਬ ਬੈਠੇ ਨੇ, ਏਡੀਸੀ ਡੀ ਜਿਹੜਾ ਕਿ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਦੇਖ ਰਹੇ ਨੇ, ਮੇਲਾ ਅਫਸਰ ਐਸਡੀਐਮ ਸਾਹਿਬ ਬੈਠੇ ਨੇ। ਸਾਰੇ ਤੁਸੀਂ ਦੇਖਿਆ ਵੱਖ-ਵੱਖ ਮਹਿਕਮਿਆਂ ਤੋਂ ਅਫਸਰ ਆਏ ਹੋਏ ਸੀਗੇ, ਉਹਨਾਂ ਸਾਰਿਆਂ ਦੇ ਨਾਲ ਸਾਡਾ ਕੋਆਰਡੀਨੇਸ਼ਨ ਹੋ ਗਿਆ ਔਰ ਹਰ ਇੱਕ ਨੇ ਆਪਣਾ ਆਪਣਾ ਕੰਮ ਲਗਭਗ ਲਗਭਗ ਅੱਸੀ ਪਚਾਸੀ ਪਰਸੈਂਟ ਪੂਰਾ ਕਰ ਲਿਆ। ਸਾਰਿਆਂ ਨੇ ਲਗਭਗ ਅੱਸੀ ਪਚਾਸੀ ਪਰਸੈਂਟ ਆਪਣਾ ਕੰਮ ਪੂਰਾ ਕਰ ਲਿਆ। ਔਰ ਜਿਵੇਂ ਤੁਸੀਂ ਦੇਖਿਆ, ਅਸੀਂ ਲਗਭਗ ਇੱਥੇ ਘੱਟੋ ਘੱਟ ਨਹੀਂ ਤਾਂ ਮਤਲਬ ਤੀਹ ਤੋਂ ਵੱਧ ਮਹਿਕਮੇ ਇੱਥੇ ਆਏ ਹੋਏ ਸੀ ਜ਼ਿਲ੍ਹਾ ਪੱਧਰ ਤੇ, and everybody has done good work. ਔਰ ਕੁਝ ਕੁਝ ਮਹਿਕਮੇ ਇਦਾਂ ਦੇ ਨੇ ਜਿਨ੍ਹਾਂ ਨੇ ਸੌ ਪਰਸੈਂਟ ਤੋਂ ਵੀ ਵੱਧ, ਮਤਲਬ ਆਪਣਾ ਸੌ ਪਰਸੈਂਟ ਕੰਮ ਪੂਰਾ ਮੁਕੰਮਲ ਚਾੜ੍ਹ ਦਿੱਤਾ ਹੈ।
ਔਰ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਐਸਐਸਪੀ ਸਾਹਿਬ ਵੱਲੋਂ ਕਲੀਅਰ ਡਾਇਰੈਕਸ਼ਨਸ ਨੇ, ਲਾਅ ਐਂਡ ਆਰਡਰ ਪੱਖੋਂ ਪੂਰੀ ਜਿਹੜਾ ਹੈਗਾ ਤਿਆਰੀਆਂ ਮੁਕੰਮਲ ਹੈ। ਸਾਰੇ ਜਿੰਨੇ ਜਿੰਨੇ ਪੁਆਇੰਟਸ ਲਾਅ ਐਂਡ ਆਰਡਰ ਨੂੰ ਲੈ ਕੇ ਕਵਰ ਕਰਨੇ ਸੀ, ਅਸੀਂ ਸਾਰੇ ਕਵਰ ਕਰ ਲਏ ਹੈ। ਸੀਸੀਟੀਵੀ ਕੈਮਰੇ ਇੰਸਟਾਲੇਸ਼ਨ ਤੋਂ ਲੈ ਕੇ ਔਰ ਬੈਰੀਕੇਡਿੰਗ ਜਿੱਥੇ ਜਿੱਥੇ ਲੱਗਣੀ ਹੈ, ਰੂਟ ਡਾਈਵਰਜਨ ਜਿੱਥੇ ਹੋਣਾ ਹੈ, ਜਿੱਥੇ ਨਹਿਰਾਂ ਤੇ ਜਿੱਥੇ ਬੈਰੀਕੇਡਿੰਗ ਲੱਗਣੀ ਹੈ, ਪੈਟਰੋਲਿੰਗ ਟੀਮ ਬਣਨੀਆਂ ਨੇ। ਸੈਕਟਰਾਂ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਡਿਵਾਈਡ ਕੀਤਾ ਗਿਆ ਹੈ। ਹਰ ਇੱਕ ਸੈਕਟਰ ਦੇ ਵਿੱਚ ਮੈਡੀਕਲ ਟੀਮ, ਹੈਲਪਲਾਈਨ ਨੰਬਰ, ਬਿਜਲੀ ਦੀ ਟੀਮ, ਹੈਲਥ ਦੀ ਟੀਮ, ਸੈਨੀਟੇਸ਼ਨ ਦੀ ਟੀਮ, ਸਾਫ ਸਫਾਈ ਦੀ ਟੀਮ ਹਰ ਇੱਕ ਸੈਕਟਰ ਦੇ ਵਿੱਚ ਬਿਠਾਈ ਗਈ ਹੈ ਔਰ ਐਂਬੂਲੈਂਸ ਦੇ ਨਾਲ, ਤਾਂ ਕਿ ਕਿਸੇ ਨੂੰ ਵੀ ਮੌਕੇ ਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਮੌਕੇ ਤੇ ਹੀ ਇੱਕ ਲੋਕਲਾਈਜ਼ ਤਰੀਕੇ ਨਾਲ ਹੱਲ ਕੀਤੀ ਜਾ ਸਕੇ। ਸਫਾਈ ਦੇ ਵਿੱਚ ਅਸੀਂ ਵੱਖ-ਵੱਖ ਐਨ ਜੀ ਓਜ਼ ਦਾ, ਬਾਬੇ ਜਿਹੜੇ ਜਿਹੜੇ ਇੱਥੇ ਡੇਰਾਜ਼ ਹੈ, ਉਹਨਾਂ ਦਾ ਸਪੋਰਟ ਅਸੀਂ ਲੈ ਰਹੇ ਹਾਂ। ਸਾਡੇ ਨਾਲ ਬਹੁਤ ਸਾਰੀ ਸੰਸਥਾਵਾਂ ਜੁੜ ਰਹੀਆਂ ਨੇ, ਜਿਹੜੀਆਂ ਸਾਡੇ ਨਾਲ ਵੱਖ-ਵੱਖ ਤਰੀਕੇ ਨਾਲ ਸਾਡਾ ਸਹਿਯੋਗ ਕਰ ਰਹੀਆਂ ਨੇ। ਔਰ ਇਸ ਦੇ ਨਾਲ ਹੀ ਅਸੀਂ ਡਾਕਟਰਸ, ਪ੍ਰਾਈਵੇਟ ਡਾਕਟਰਸ ਔਰ ਸਟਾਫ ਨਰਸਿਸ, ਉਹਨਾਂ ਦਾ ਵੀ ਸਹਿਯੋਗ ਅਸੀਂ ਲਿਆ ਹੈ। ਰੈੱਡ ਕਰਾਸ ਸੁਸਾਇਟੀ, ਬਾਕੀ ਹੋਰ ਜਿੰਨੀ ਜਿੰਨੀ ਲਾਇਨ ਸੁਸਾਇਟੀ ਔਰ ਰੋਟਰੀ ਕਲੱਬ, ਇਹਨਾਂ ਦਾ ਵੀ ਸਹਿਯੋਗ ਅਸੀਂ ਲੈ ਰਹੇ ਹਾਂ, ਉਹਨਾਂ ਨੂੰ ਵੀ ਕਹਿ ਰਹੇ ਹਾਂ। ਔਰ ਸਾਡਾ ਮੇਨ ਮਕਸਦ ਇਹ ਹੈ ਵੀ ਲਾਅ ਐਂਡ ਆਰਡਰ ਬਿਲਕੁਲ ਮੁਕੰਮਲ ਹੋਏਗਾ, ਬਾਕੀ ਐਸਐਸਪੀ ਸਾਹਿਬ ਡਿਟੇਲ ਦੇ ਵਿੱਚ ਦੱਸ ਦੇਣਗੇ। ਔਰ ਦੂਜਾ, ਬਿਲਕੁਲ ਕਲੀਨ ਐਂਡ ਗ੍ਰੀਨ ਜਿਹੜਾ ਹੈਗਾ ਸਾਡਾ ਫੈਸਟੀਵਲ ਜਾਏਗਾ। ਔਰ ਇਹਦੇ ਵਿੱਚ ਸਾਡਾ ਮੇਨ ਹੈ ਕਿ ਔਰ ਨੋ ਬੈਗਿੰਗ ਦੇ ਆਰਡਰ ਦਿੱਤੇ ਹੈ ਕਿ ਕੋਈ ਵੀ ਬੱਚਾ ਜਾਂ ਕੋਈ ਵੀ ਇੱਥੇ ਬੈਗਿੰਗ ਔਰ ਭਿੱਖ ਜਿਹੜੀ ਹੈ ਸੜਕ ਤੇ ਮੰਗਦਾ ਹੋਇਆ ਪਾਇਆ ਗਿਆ, ਉਹਨੂੰ ਨਾਲ ਦੀ ਨਾਲ ਹੀ ਬੱਚਿਆਂ ਨੂੰ ਜਸਟਿਸ ਹੋਮ ਤੇ ਜਿਹੜੇ ਬੜੇ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਅਸੀਂ ਮਤਲਬ we will be sending them to jails। ਔਰ ਇਸ ਦੇ ਨਾਲ ਨਾਲ ਹੀ ਐਂਟੀ ਇਨਕਰੋਚਮੈਂਟ ਵਾਸਤੇ ਆਰਡਰ ਪਾਸ ਕਰ ਦਿੱਤੇ ਗਏ ਹੈ, ਨੋ ਵਹੀਕਲ ਜ਼ੋਨ ਡਿਕਲੇਅਰ ਕਰ ਦਿੱਤਾ ਗਿਆ ਹੈ। ਤਾਂ ਬਾਕੀ ਸਾਰੇ ਪ੍ਰਬੰਧ ਸਾਡੇ ਮੁਕੰਮਲ ਹੈ, ਜਿਹੜਾ ਕਿ ਮੈਂ ਹੁਣ ਵੇਰਵੇ ਦੇ ਤੁਹਾਨੂੰ ਜਲਦੀ ਦੇ ਦਾਂਗਾ ਔਰ ਤੁਹਾਡੇ ਨਾਲ ਸਾਂਝੇ ਵੀ ਕਰ ਦੂੰਗਾ। ਬਾਕੀ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ।
ਐਂਟੀ ਐਂਟੀ ਐਨਕਰੋਚਮੈਂਟ ਤੋਂ ਅ, ਕੀ ਭਾਵ ਸਰ ਜਿਹੜਾ ਹੈਗਾ ਵਾ? ਕਿਉਂਕਿ ਹੋਲਾ ਮਹੱਲਾ ਦੇ ਵਿੱਚ ਯੂਜੂਅਲੀ ਪਿਛਲੇ ਤੀਹ ਚਾਲੀ ਸਾਲ ਤੋਂ ਹੋ ਰਿਹਾ ਕਿ ਜਿਹੜੀਆਂ ਦੁਕਾਨਾਂ ਨੇ ਉਹ
ਨਹੀਂ, ਅਸੀਂ ਲੱਗਣ ਨਹੀਂ ਦੇਣੀ ਇਸ ਵਾਰ। ਸਾਡਾ ਮੇਨ ਮਕਸਦ ਹੈ ਕਿ ਅਸੀਂ ਜਿਹੜੀ ਦੁਕਾਨਾਂ ਨੇ ਉਹਨਾਂ ਦੇ ਨਾਲ ਦੇ ਨਾਲ ਹੀ ਅਸੀਂ ਚੁਕਾਵਾਂਗੇ, ਤਾਂ ਕਿ ਉੱਥੇ ਟ੍ਰੈਫਿਕ ਕੰਜੈਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਭੀੜ ਭੜਾ ਭੜਾਕਾ ਨਾ ਹੋਵੇ ਔਰ ਮਤਲਬ ਇੱਕ ਸਮੂਥ ਇਵੈਂਟ ਜਿਹੜਾ ਹੈਗਾ ਉਹ ਹੋਵੇ।
ਪਰ ਲੱਗਦਾ ਨਹੀਂ ਸਰ ਕਿ ਜਿੱਥੇ ਹੋਲਾ ਜਿਹੜਾ ਹੈ ਉਹ ਧਾਰਮਿਕ ਸ਼ਰਧਾ ਦਾ ਇੱਕ ਤਿਉਹਾਰ ਹੈ, ਅ, ਲੱਖਾਂ ਕਰੋੜਾਂ ਦਾ ਬਿਜ਼ਨਸ ਵੀ ਇੱਥੇ ਹੁੰਦਾ ਹੈ, ਦੂਰੋਂ ਲੋਕੀ ਪੰਜਾਬ ਤੋਂ, ਹਿਮਾਚਲ, ਹਰਿਆਣੇ ਤੋਂ ਆ ਕੇ ਬਿਜ਼ਨਸ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਨੇ, ਉਹਨੂੰ ਨਹੀਂ ਇੰਪੈਕਟ ਹੋਏਗਾ ਕਿਤੇ?
ਨਹੀਂ, ਮੇਨ ਗੱਲ ਇਹ ਨਹੀਂ ਹੈ ਕਿ ਬਿਜ਼ਨਸ ਨੂੰ ਇੰਪੈਕਟ ਹੋਏਗਾ। ਮੇਨ ਗੱਲ ਇਹ ਹੈ ਕਿ ਸਾਡਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਸਮੂਥ ਹੋਣਾ ਚਾਹੀਦਾ। ਬਿਜ਼ਨਸ ਔਰ ਮਤਲਬ ਫਿਰ ਬਿਜ਼- ਜੇ ਮਤਲਬ ਇਸ ਤਰ੍ਹਾਂ ਦੀ ਗੱਲ ਮਤਲਬ ਸਾਹਮਣੇ ਆਉਂਦੀ ਹੈ ਕਿ ਕੋਈ ਐਨਕਰੋਚਮੈਂਟ ਮਤਲਬ ਸੜਕਾਂ ਦੇ ਵਿੱਚ ਲਾ ਕੇ ਔਰ ਪਬਲਿਕ ਨੂੰ ਜਿਹੜਾ ਹੈਗਾ, ਜੋ ਸ਼ਰਧਾਲੂ ਆ ਰਹੇ ਹੈ, ਜੋ ਮੇਨ ਮਕਸਦ ਆਪਣਾ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆ ਰਹੇ ਹੈ, ਜੇ ਉਹਨਾਂ ਨੂੰ ਤਕਲੀਫ ਹੁੰਦੀ ਹੈ ਇਨਕਨਵੀਨੀਅੰਸ ਹੁੰਦੀ ਹੈ, ਉਹਨੂੰ ਫਿਰ ਅਸੀਂ ਟੋਲਰੇਟ ਨਹੀਂ ਕਰ ਸਕਦੇ।
ਸਰ, ਤੁਸੀਂ ਲਾਅ ਆਰਡਰ ਦੀ ਗੱਲ ਕੀਤੀ ਹੈ। ਲਾਅ ਆਰਡਰ ਜੇ ਗੱਲ ਕੀਤੀ ਜਾਵੇ ਤਾਂ ਹੁੱਲੜਬਾਜ਼ੀ ਬਹੁਤ ਹੁੰਦੀ ਹੈ, ਕਿਉਂਕਿ ਹਰ ਵਾਰੀ ਕਿਹਾ ਜਾਂਦਾ ਵੀ ਸਖਤੀ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਸਤਰਕ ਰਹਿੰਦਾ ਹੈ। ਇਸ ਵਾਰੀ ਮੀਟਿੰਗਾਂ ਹੋਈਆਂ ਵੀ ਕੀਤਾ, ਲੇਕਿਨ ਉਹ ਕੰਟਰੋਲ ਨਹੀਂ ਹੋ ਪਾਉਂਦੇ। ਕਿਤੇ ਧਾਰਮਿਕ ਦਿਨ ਅਸੀਂ ਉੱਥੇ ਜਾਣਾ, ਗੁਰਦੁਆਰੇ ਜਾਣਾ ਜੀ, ਤੇ ਡੇਰੇ 'ਤੇ ਜਾਣਾ, ਹੁੱਲੜਬਾਜ਼ੀ ਦੇ ਕੰਟਰੋਲ ਹੋ ਗਿਆ ਤਾਂ ਹੀ ਲਾਅ ਆਰਡਰ ਮੇਨਟੇਨ ਹੋਵੇਗਾ ਸਰ ਪੂਰਾ ਤਰੀਕੇ ਦੇ ਨਾਲ। ਉਹ ਕਿੱਦਾਂ ਕੰਟਰੋਲ ਕੀਤਾ ਜਾਏਗਾ? ਖੁੱਲ੍ਹੇ ਸਲੈਂਸਰ, ਟਰੈਕਟਰ ਖੁੱਲ੍ਹੇ, ਉੱਚੇ ਡੀਜੇ, ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਏਗਾ?
ਨਹੀਂ, ਬਿਲਕੁਲ, ਅਸੀਂ ਬਹੁਤ ਸਾਰੀ ਅਸੀਂ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੀਆਂ। ਗੁਲਾਲ, ਡਰੱਗਸ ਔਰ ਜਿਹੜੇ ਡੀਜੇ ਹੈ, ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਉਣਾ, ਉਹ ਬੈਨ ਕਰ ਦਿੱਤੇ ਗਏ ਹੈ। ਉਹਨਾਂ ਟਰਾਲੀਆਂ ਨੂੰ ਬੈਰੀਕੇਡਿੰਗ ਤੇ ਹੀ ਰੋਕ ਦਿੱਤਾ ਜਾਊਗਾ, ਡੀਜੇ ਬੰਦ ਕਰਾ ਦਿੱਤੇ ਜਾਣਗੇ। ਜਿਹੜੇ ਹੁੱਲੜਬਾਜੀ ਕ੍ਰੀਏਟ ਕਰਨਗੇ, ਉਹਨਾਂ ਦੇ ਨਾਲ ਨਾਲ ਦੇ ਨਾਲ ਪਰਚਾ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ। ਤੇ ਇਸ ਕਰ ਪੱਖੋਂ ਅਸੀਂ ਬਿਲਕੁਲ ਸਖਤ ਹੈ ਕਿ ਇੱਕ ਇੱਕ ਧਾਰਮਿਕ ਫੈਸਟੀਵਲ ਹੈ, ਇੱਕ ਧਾਰਮਿਕ ਤਿਉਹਾਰ ਹੈ, ਇਹਨੂੰ ਉਸੇ ਤਰੀਕੇ ਨਾਲ ਹੀ ਡੀਲ ਕੀਤਾ ਜਾਵੇ।
ਇੱਕ ਨਿਹੰਗ ਇੱਕ ਦੁੱਕਾ ਘਟਨਾਵਾਂ ਹੁੰਦੀਆਂ ਨੇ, ਕੋਈ ਖਾਸ ਸਟ੍ਰੈਟਜੀ ਬਣਾਈ ਹੋਵੇ ਇਸ ਤਰ੍ਹਾਂ ਡੀਲ ਕਰਨ ਦੇ ਲਈ?
ਪਹਿਲਾਂ ਤਾਂ ਮੈਂ ਤੁਹਾਨੂੰ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਉਹਨਾਂ ਦੇ ਬਾਰੇ ਮੈਂ ਬਰੀਫ ਕਰ ਦਿਆਂ। ਜਿਹੜਾ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਮੇਲਾ ਖੇਤਰ ਹੈਗਾ, ਇਹਨੂੰ ਆਪਾਂ ਗਿਆਰਾਂ ਸੈਕਟਰ ਵਿੱਚ ਵੰਡ ਕੇ ਉਹਦੇ 'ਚ ਵੱਖ-ਵੱਖ ਜਿਹੜੀ ਸਹੂਲਤਾਂ ਹੈਗੀਆਂ ਨੇ ਉਹ ਮੌਕੇ ਤੇ ਦਿਆਂਗੇ ਔਰ ਉਸੇ ਹਿਸਾਬ ਨਾਲ ਜਿਹੜਾ ਹੈਗਾ ਸਾਡੀ ਪੁਲਿਸ ਪ੍ਰਬੰਧ ਜਿਹੜੇ ਹੈਗੇ ਨੇ ਉਹ ਵੀ ਕੀਤੇ ਜਾ ਰਹੇ ਨੇ। ਪਿਛਲੇ ਸਾਲ ਤੋਂ ਵਧਾ ਕੇ ਇਸ ਵਾਰ ਆਪਾਂ ਜਿਹੜੀ ਫੋਰਸ ਜਿਹੜੀ ਇੱਥੇ ਲੱਗਣੀ ਹੈਗੀ, ਕਰੀਬ ਪੰਤਾਲੀ ਸੌ ਦੇ ਕਰੀਬ ਕਰਤੀ ਹੈਗੀ ਹੈ। ਕੀਰਤਪੁਰ ਸਾਹਿਬ ਤੋਂ ਲੈ ਕਰਕੇ ਅਨੰਦਪੁਰ ਸਾਹਿਬ ਦੇ ਜਿੰਨੇ ਵੀ ਇਲਾਕੇ ਹੈਗੇ ਨੇ, ਇਹਦੇ ਟੋਟਲ ਪੰਤਾਲੀ ਸੌ ਜਿਹੜੇ ਪੁਲਿਸ ਮੁਲਾਜ਼ਮ ਲਗਾਏ ਜਾਣਗੇ, ਜਿਹਦੇ ਚ ਟ੍ਰੈਫਿਕ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਵੀ ਆਪਾਂ ਵਧਾ ਰਹੇ ਹਾਂ ਤਾਂ ਜੋ ਜਿਹੜਾ ਹੈਗਾ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਹੈਗਾ ਡਾਇਵਰਜੈਂਸ ਦੇ ਜਿਹੜੇ ਬੋਰਡਸ ਹੈਗੇ ਨੇ ਉਹ ਵੱਖ-ਵੱਖ ਥਾਵਾਂ ਤੇ ਲਗਾਏ ਜਾਣਗੇ ਤਾਂ ਜੋ ਲੋਕਾਂ ਨੂੰ ਮੌਕੇ ਸਿਰ ਪਤਾ ਲੱਗ ਸਕੇ ਕਿ ਉਹ ਕਿੱਥੋਂ ਉਹਨਾਂ ਨੇ ਕਿਹੜੀ ਡਾਇਵਰਜਨ ਲੈਣੀ ਹੈ, ਕਿਹੜੇ ਪਾਸੇ ਜਾਣਾ ਹੈਗਾ। ਔਰ ਜਿਸ ਤਰ੍ਹਾਂ ਆਪਾਂ ਲਾਸਟ ਈਅਰ ਵੀ ਕੀਤਾ ਸੀਗਾ ਔਰ ਲੋਕਾਂ ਨੇ ਕਾਫੀ ਸ਼ਲਾਘਾ ਵੀ ਕੀਤੀ ਸੀਗੀ ਕਿ ਜਿਹੜੀ ਪਬਲਿਕ ਹੈਗੀ ਹੈ ਉਹਦਾ ਮੂਵਮੈਂਟ ਲਗਾਤਾਰ ਚੱਲਦਾ ਰਹੇ, ਕਦੇ ਵੀ ਰੁਕੇ ਨਾ। ਜਦੋਂ ਮੇਲਾ ਚੱਲਦਾ ਰਹਿੰਦਾ ਹੈਗਾ ਤੇ ਸਾਰਾ ਕੁਝ ਠੀਕ ਠਾਕ ਸੁਖਾਵਾਂ ਰਹਿੰਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਐਂਟੀ ਬੈਗਰ ਟੀਮ ਬਣਾਈ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਰੰਗ ਖੇਡਦੇ ਹੈਗੇ ਉਹਨਾਂ ਦੇ ਖਿਲਾਫ ਵੱਖਰੇ ਤੌਰ ਤੇ ਆਪਾਂ ਟੀਮ ਬਣਾ ਰਹੇ ਹੈਗੇ ਆ। ਔਰ ਜਿਹੜੇ ਇਹ ਡੇਰੇ ਹੈਗੇ ਨੇ, ਵੱਖ-ਵੱਖ ਨਿਹੰਗਾਂ ਦੇ ਡੇਰੇ ਹੈਗੇ, ਉਹਨਾਂ ਨਾਲ ਪਹਿਲਾਂ ਵੀ ਇੱਕ ਮੀਟਿੰਗ ਜਿਹੜੀ ਹੈਗੀ ਹੈ ਡੀਐਸਪੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਪਹਿਲਾਂ ਕੀਤੀ ਗਈ। ਹੋਰ ਅੱਗੇ ਐਦਾਂ ਦੀ ਮੀਟਿੰਗਸ ਲਗਾਤਾਰ ਜਾਰੀ ਰਹਿਣਗੀਆਂ ਤਾਂ ਜੋ ਉਹਨਾਂ ਦੇ ਨਾਲ ਸਾਡਾ ਰਾਬਤਾ ਪ੍ਰੋਪਰ ਕਾਇਮ ਹੋ ਸਕੇ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਕਈ ਵਾਰੀ ਆ ਕਰਕੇ ਇੱਥੇ ਬਹਿ ਜਾਂਦੇ ਹੈਗੇ ਨੇ, ਉਹਨਾਂ ਨੂੰ ਪਹਿਲਾਂ ਹੀ ਚੈੱਕ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਪਿਛਲੀ ਵਾਰੀ ਇੱਕ ਇਨਸੀਡੈਂਟ ਹੋਇਆ ਸੀਗਾ, ਮੰਦਭਾਗਾ ਸੀਗਾ, ਬਟ ਉਹ ਤੋਂ ਬਾਅਦ ਲਗਾਤਾਰ ਪੁਲਿਸ ਨੇ ਡੋਮੀਨੇਸ਼ਨ ਕਰਕੇ ਉਸ ਚੀਜ਼ ਨੂੰ ਕਵਰ ਅਪ ਕੀਤਾ ਸੀਗਾ। ਔਰ ਮੈਂ ਕਹੂੰਗਾ ਕਿ ਕਿਸ ਪਿਛਲੇ ਸਾਲ ਦਾ ਜਿਹੜਾ ਸਾਡਾ ਹੋਲਾ ਮੁਹੱਲਾ ਸੀਗਾ ਉਹ ਪਿਛਲੇ ਕਈ ਮੁਹੱਲੇ ਮੁਹੱਲਿਆਂ ਤੋਂ ਕਾਫੀ ਵਧੀਆ ਸੀਗਾ ਔਰ ਆਪਾਂ ਉਹਦੇ 'ਚ ਇੰਪਰੂਵਮੈਂਟ ਕਰਦਿਆਂ ਹੋਇਆ ਇਸ ਸਾਲ ਹੋਰ ਵੀ ਵਧੀਆ ਸੇਵਾਵਾਂ ਜਿਹੜੀ ਹੈਗੀਆਂ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਇਹਦੇ ਵਿੱਚ ਜਿਹੜੀ ਹੈਗੀ ਹੈ ਵੱਖ-ਵੱਖ ਤਰਫੋਂ ਆ ਰਹੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਵਾਸਤੇ ਵੱਖ-ਵੱਖ ਪਾਰਕਿੰਗਸ ਆਪਾਂ ਹੋਰ ਵੀ ਨਵੀਆਂ ਆਇਡੈਂਟੀਫਾਈ ਕੀਤੀਆਂ, ਉਹਨਾਂ ਨੂੰ ਵੀ ਆਪਾਂ ਠੀਕ ਕਰਾ ਰਹੇ ਹਾਂ ਤਾਂ ਜੋ ਲੋਕਾਂ ਨੂੰ ਨੇੜੇ ਤੋਂ ਨੇੜੇ ਉਹਨਾਂ ਦੀ ਗੱਡੀ ਪਾਰਕਿੰਗ ਕਰਨ ਦੀ ਸਹੂਲਤ ਮਿਲ ਸਕੇ। ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਸਾਰਿਆਂ ਨੂੰ, ਡੀਸੀ ਸਾਹਿਬ ਵੀ ਇੱਥੇ ਬੈਠੇ ਹੋਏ ਨੇ, ਇਹਨਾਂ ਵੱਲੋਂ ਵੀ ਜਿਹੜਾ ਹੈਗਾ ਸਾਰੇ ਸਮੂਹ ਡਿਪਟੀ ਕਮਿਸ਼ਨਰਸ ਨੂੰ ਤੇ ਮੇਰੇ ਵੱਲੋਂ ਸਮੂਹ ਐਸਐਸਪੀਜ਼ ਨੂੰ ਜਿਹੜਾ ਹੈਗਾ ਪੱਤਰ ਪਹਿਲਾਂ ਹੀ ਜਾਰੀ ਕਰਤਾ ਗਿਆ ਹੈ ਜਿਹੜੇ ਵੀ ਬੰਦੇ ਟਰੈਕਟਰਸ ਤੇ ਕੋਈ ਵੀ ਕਿਸੇ ਤਰੀਕੇ ਦੀ ਵੀ ਚੇਂਜਸ ਕਰਕੇ ਕੋਈ ਲੈ ਕੇ ਆਉਂਦੇ ਹੈਗੇ ਨੇ, ਕੋਈ ਡੀਜੇ ਵਗੈਰਾ ਲਗਾ ਕੇ ਲਿਆਂਦੇ ਨੇ ਜਾਂ ਕੋਈ ਕਿਸੇ ਤਰੀਕੇ ਦਾ ਇਹੋ ਜਿਹਾ ਕੰਮ ਕਰਨਗੇ, ਤਾਂ ਉਹਨਾਂ ਦੇ ਖਿਲਾਫ ਉਹਨਾਂ ਦੇ ਇਲਾਕਿਆਂ ਵਿੱਚ ਵੀ ਔਰ ਇੱਥੇ ਆਪਣੇ ਰੋਪੜ ਦੇ ਇਲਾਕੇ ਵਿੱਚ ਵੀ ਕਾਰਵਾਈ ਹੋਗੀ। ਤੇ ਮੈਂ ਪਹਿਲਾਂ ਹੀ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਉਹ ਜਦ ਵੀ ਆਉਣ, ਪੂਰੀ ਸ਼ਰਧਾ ਦੇ ਨਾਲ ਆਉਣ। ਹੋਲੇ ਮੁਹੱਲੇ ਦਾ ਪਰਵ ਜਿਹੜਾ ਹੈਗਾ ਕਾਫੀ ਪਾਵਨ ਪਰਵ ਹੈਗਾ, ਆਪਾਂ ਸਾਰੇ ਰਲ ਮਿਲ ਕੇ ਵਧੀਆ ਤਰੀਕੇ ਦੇ ਨਾਲ ਮਨਾਉਂਦੇ ਆ ਤੇ ਇਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਕਿਸੇ ਦੂਜੇ ਬੰਦੇ ਵਾਸਤੇ ਆਪਾਂ ਅਣਸੁਖਾਵਾ ਨਾ ਕਰੀਏ। ਜਦੋਂ ਉਹ ਸਟੰਟਬਾਜ਼ੀ ਕਰਦੇ ਹੈਗੇ ਨੇ ਜਾਂ ਕੋਈ ਕਿਸੇ ਤਰੀਕੇ ਦੀ ਗਲਤ ਹਰਕਤ ਕਰਦੇ ਨੇ, ਉਹਦੇ ਨਾਲ ਉਹਨਾਂ ਦਾ ਨੁਕਸਾਨ ਹੁੰਦਾ ਹੀ ਹੈ, ਨਾਲ ਦੂਜਿਆਂ ਦਾ ਵੀ ਨੁਕਸਾਨ ਹੁੰਦਾ ਹੈਗਾ। ਤੇ we will be very strict. D C ਸਾਹਿਬ ਨੇ ਕਿਹਾ, ਆਪਾਂ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਵਾਸਤੇ ਜੋ ਜੋ ਗਤੀਵਿਧੀਆਂ ਕਰਨੀਆਂ ਪੈਣਗੀਆਂ ਉਹ ਕਰਾਂਗੇ ਔਰ ਜੋ ਵੀ ਲਾਅ ਐਂਡ ਆਰਡਰ ਪੱਖੋਂ ਜੋ ਆਪਾਂ ਨੂੰ ਕਾਨੂੰਨੀ ਕਾਰਵਾਈ ਕਰਨੀ ਹੋਏਗੀ ਉਹ ਕਰਾਂਗੇ।
ਸਰ, ਜਿਹੜੇ ਸ਼ਰਧਾਲੂ ਡੇਰਿਆਂ 'ਚ ਆਣਗੇ, ਟਰਾਲੀਆਂ ਦੇ ਉੱਤੇ ਰੋਕੇ ਜਾਣਗੀਆਂ, ਉਹ ਡੇਰਿਆਂ 'ਚ ਆਣਗੇ, ਉਹ ਟ੍ਰੈਫਿਕ 'ਚ ਗੁਜ਼ਰ ਕੇ ਜਾਣ, ਕਿੱਦਾਂ ਆਇਡੈਂਟੀਫਾਈ ਕੀਤਾ ਜਾਏਗਾ ਉਹਨਾਂ ਨੂੰ?
ਦੇਖੋ ਜੀ, ਉਹਨਾਂ ਦੇ ਨਾਲ ਜਿਹੜਾ ਹੈਗਾ ਪਹਿਲਾਂ ਹੀ ਮੀਟਿੰਗ ਕਰ ਲਈਆਂ ਨੇ ਔਰ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਡੇਰੇ ਦੇ ਜਿਹੜੇ ਮੁਖੀ ਹੈਗੇ ਉਹਨਾਂ ਨੂੰ ਕਿਹਾ ਹੈਗਾ ਕਿ ਪਹਿਲਾਂ ਹੀ ਉਹ ਸਟਿੱਕਰਸ ਜਿਹੜੇ ਹੈਗੇ ਉਹਨਾਂ ਨੂੰ ਅਲਾਟ ਕਰਨ, ਤਾਂ ਜੋ ਸਾਨੂੰ ਵੀ ਸਹੂਲੀਅਤ ਰਹੇਗੀ ਕਿਹੜੇ ਜਿਹੜੇ ਟਰੈਕਟਰ ਟਰਾਲੇ ਹੈਗੇ ਉਹਨਾਂ ਦੇ ਡੇਰਿਆਂ ਵਿੱਚ ਆ ਰਹੇ ਨੇ, ਔਰ ਜਾਂ ਹੋ ਸਕਦਾ ਹੈ ਉਹ ਸਾਨੂੰ ਲਿਸਟ ਸ਼ੇਅਰ ਕਰ ਲੈਣ, ਜਿਹਦੇ ਨਾਲ ਆਪਾਂ ਜਿਹੜੇ ਸਾਡੇ ਨਾਕੇ ਹੈਗੇ ਨੇ, ਜਿਹੜੀ ਸਾਡੀ ਪਾਰਕਿੰਗ ਪੁਆਇੰਟਸ ਹੈਗੇ, ਆਪਾਂ ਉੱਥੇ ਚੈੱਕ ਕਰਕੇ ਉਹਨਾਂ ਨੂੰ ਅੱਗੇ ਅਲਾਉ ਕਰ ਸਕੀਏ। ਬਾਕੀ ਅਦਰਵਾਈਜ਼ ਜਿੰਨੇ ਵੀ ਪਾਰਕਿੰਗ ਪੁਆਇੰਟ ਆਪਾਂ ਬਣਾਏ ਹੈਗੇ ਨੇ, ਉੱਥੇ ਹੀ ਗੱਡੀਆਂ ਪਾਰਕ ਕੀਤੀਆਂ ਜਾਣਗੀਆਂ ਔਰ ਸ਼ਟਲ ਸਰਵਿਸ ਜਿਹੜੀ ਹੈਗੀ ਇਸ ਵਾਰ ਆਪਾਂ ਆਲਮੋਸਟ ਡਬਲ ਕਰਤੀ ਹੈਗੀ ਹੈ ਔਰ ਉਹਦੇ ਨਾਲ ਲੋਕਾਂ ਨੂੰ ਵੀ ਕਾਫੀ ਸਹੂਲੀਅਤ ਰਹੂਗੀ। ਇੱਕ ਪਾਰਕਿੰਗ ਤੋਂ ਲੈ ਕਰਕੇ ਦੂਜੀ ਪਾਰਕਿੰਗ ਤੱਕ ਸ਼ਟਲ ਸ਼ਟਲ ਜਿਹੜੀ ਹੈਗੀ ਉਹ ਚੱਲੇਗੀ। ਉਹਦੇ ਵਿੱਚ ਛੋਟੀ ਗੱਡੀਆਂ ਵੀ ਹੈਗੀਆਂ ਨੇ ਔਰ ਛੋਟੇ ਆਪਾਂ ਜਿਹੜੇ ਹੈਗੇ ਨੇ ਜਿਹੜੇ ਇਲੈਕਟ੍ਰਿਕ ਆਟੋ ਹੁੰਦੇ ਨੇ ਉਹਨਾਂ ਨੂੰ ਵੀ ਹਾਇਰ ਕੀਤਾ ਤਾਂ ਜੋ ਘੱਟ ਤੋਂ ਘੱਟ ਪਬਲਿਕ ਦੇ ਨਾਲ ਉਹ ਜ਼ਿਆਦਾ ਤੋਂ ਜ਼ਿਆਦਾ ਮੂਵਮੈਂਟ ਕਰ ਸਕਣ ਔਰ ਮੇਲੇ ਦੌਰਾਨ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੀ ਮੂਵਮੈਂਟ।
ਇੱਕ ਕੇਸਗੜ੍ਹ ਸਾਹਿਬ ਤੋਂ ਲੈ ਕੇ ਕੇਸਗੜ੍ਹ ਸਾਹਿਬ ਤੋਂ ਲੈ ਕੇ
ਦੋ ਦਿਨ ਗੁਲਾਲ ਦੀ ਬਹੁਤ ਵਰਤੋਂ ਹੁੰਦੀ ਸਰ, ਕੋਈ ਲੜਾਈ ਝਗੜੇ ਦਾ ਕਾਰਨ ਜਿੱਦਾਂ ਗੁਲਾਲ।
ਹਾਂਜੀ,
ਰੰਗ ਜਿਹੜਾ ਹੈ ਬਹੁਤ ਜ਼ਿਆਦਾ ਸੁੱਟਿਆ ਜਾਂਦਾ।
ਲਾਸਟ ਦਿਨ ਅਗਰ ਗੱਲ ਕੀਤੀ, ਘੋੜ ਦੌੜ ਵੇਲੇ ਗੱਲ ਕੀਤੀ ਜਾਵੇ ਉਦੋਂ
ਮੈਂ ਤੁਹਾਨੂੰ ਪਹਿਲ
ਲਾਸਟ।
ਨਹੀਂ, ਇੱਕ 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 ਕਰਕੇ ਤੁਸੀਂ ਕੁਐਸਚਨ ਪੁੱਛੋਗੇ ਤਾਂ ਜ਼ਿਆਦਾ ਵਧੀਆ ਰਹੂਗਾ।
ਨਿਹੰਗ ਸਿੰਘ
ਇਸ ਤਰੀਕੇ ਨਾਲ ਤੁਸੀਂ ਸਾਰੇ ਕੁਐਸਚਨ ਪੁੱਛੋਗੇ ਤੇ ਮੇਰੇ ਵਾਸਤੇ ਔਖਾ ਹੋਣਾ ਤੁਹਾਡਾ ਜਵਾਬ ਦੇਣਾ।
ਪੁੱਛੋ।
ਮੈਂ ਇਸ ਪੁਆਇੰਟ ਨੂੰ ਪਹਿਲਾਂ ਹੀ ਕਵਰ ਕੀਤਾ ਹੈਗਾ ਕਿ ਸਾਡੇ ਵੱਲੋਂ ਐਂਟੀ ਜਿਹੜੀ ਹੈਗੀ ਹੈ, ਜਿਹੜਾ ਕਲਰ ਰੰਗ ਖੇਡਦੇ ਹੈਗੇ, ਉਹਨਾਂ ਵਾਸਤੇ ਇੱਕ ਟੀਮ ਵੱਖਰੇ ਤੌਰ ਤੇ ਬਣਾਈਆਂ ਗਈਆਂ ਨੇ ਔਰ ਉਹ ਮੋਟਰਸਾਈਕਲ ਤੇ ਵਰਕ ਕਰਨਗੇ ਤਾਂ ਜੋ ਜਿਹੜੇ ਵੀ ਮੌਕੇ ਤੇ ਬੰਦੇ ਨਸ਼ਾ ਜਿਹੜੇ ਰੰਗ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਰੰਗ
ਖੇਡ ਰਹੇ ਨੇ ਜਾਂ ਰੰਗ ਵੇਚ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਬਣਦੀ ਕੀਤੀ ਜਾ ਸਕੇ।
ਨਿਹੰਗ ਸਿੰਘ ਫੌਜਾਂ ਨੂੰ ਪਰਮਿਸਿਬਲ ਹੋਏਗਾ ਜੀ ਸਿੱਟਣਾ ਕਿ ਨਹੀਂ ਸਿੱਟਣਾ?
ਦੇਖੋ ਜੀ, ਛੋਟੇ ਦਾਇਰੇ ਦੇ ਅੰਦਰ ਅਗਰ ਉਹ ਕਰ ਲੈਂਦੇ ਹੈਗੇ, because ਉਹ ਟ੍ਰੈਡੀਸ਼ਨਲੀ ਕਰਦੇ ਆਏ ਹੈਗੇ ਨੇ, ਬਟ ਐਸਜੀਪੀਸੀ ਅਲਾਉ ਨਹੀਂ ਕਰਦੀ ਹੈ, ਤੇ ਇਸ ਕਰਕੇ ਜਿਹੜਾ ਹੈਗਾ ਆਪਾਂ ਬਾਹਰਲੇ ਪਾਸੇ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ।
ਸਰ, ਘੋੜ ਦੌੜ ਜੇ ਜਿੱਥੇ ਘੋੜ ਦੌੜ ਹੁੰਦੀ ਹੈ, ਉੱਥੇ ਕਾਫੀ ਬੈਰੀਕੇਡ ਕੀਤੀ ਜਾਂਦੀ ਹੈ।
ਸਰ, ਜਿੱਦਾਂ ਸਰ ਕਈ ਵਾਰ ਨਿਹੰਗ ਸਿੰਘ ਜਦੋਂ ਬਾਣੇ ਦੇ ਵਿੱਚ ਆ ਕੇ ਟੋਪੀਆਂ ਜਿਹੜੀਆਂ ਹਿੰਦੂਆਂ ਦੀਆਂ ਹੈ, ਉਹਨੂੰ ਚੱਕ ਕੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਜਾਂਦਾ।
ਇਹੋ ਜਿਹੇ ਇੱਕ ਦੋ ਇਨਸੀਡੈਂਟ ਪਿਛਲੇ ਸਾਲ ਸਾਹਮਣੇ ਆਏ ਸੀਗੇ, ਆਪਾਂ ਉਹਨਾਂ ਤੇ ਕਾਰਵਾਈ ਵੀ ਕੀਤੀਆਂ ਸੀਗੀਆਂ ਔਰ ਅੱਗੇ ਵੀ ਧਿਆਨ ਰੱਖਾਂਗੇ ਔਰ ਆਪਣੀ ਟੀਮਸ ਜਿਹੜੀਆਂ ਹੈਗੇ ਉਹਨਾਂ ਨੂੰ ਬਰੀਫ ਕਰਾਂਗੇ ਕਿ ਇਹੋ ਜਿਹੀ ਜਿਹੜੀ ਹੈਗੀ ਹੈ ਮੰਦਭਾਗੀ ਘਟਨਾ ਨਾ ਹੋਵੇ।
ਸਰ, ਘੋੜ ਦੌੜ ਲਈ ਬੈ
ਤੇ ਦੂਜਾ ਜਿਹੜਾ ਤੁਸੀਂ ਗੱਲ ਘੋੜਸਵਾਰੀ ਦੀ ਕੀਤੀ, ਇਹਦੇ ਰਿਗਾਰਡਿੰਗ ਕਾਫੀ ਬੈਰੀਕੇਡਿੰਗ ਸਾਡੇ ਵੱਲੋਂ ਕੀਤੀ।